ਅੱਜ ਕੱਲ੍ਹ ਜੀਰੇ ਦੇ ਫਾਇਦਿਆਂ ਦੀ ਕਰਾਂਗੇ। ਸੋ ਸਾਡੇ ਹਰੇਕ ਦੇ ਘਰ ਦੇ ਵਿੱਚ jeera ਹੁੰਦਾ ਹੈ, ਜੀਰੇ ਦਾ ਤੜਕਾ ਲਗਾਉਂਦੇ ਹਾਂ, ਬਹੁਤ ਚੰਗਾ ਲੱਗਦਾ ਹੈ। ਚਾਹੇ ਉਹ ਦਾਲ ਦਾ ਤੜਕਾ ਹੋਵੇ, ਖਿਚੜੀ ਦਾ ਤੜਕਾ ਹੋਵੇ, ਚਾਹੇ ਕਿ ਅਸੀਂ ਉਸਨੂੰ ਦਹੀਂ ਦੇ ਰਾਇਤੇ ਵਿੱਚ ਪਾਉਣਾ ਹੋਵੇ, ਵੱਖ-ਵੱਖ ਤਰ੍ਹਾਂ ਦੇ ਨਾਲ ਅਸੀਂ ਜੀਰੇ ਨੂੰ ਵਰਤਦੇ ਹਾਂ ਤੇ ਆਯੁਰਵੇਦ ਦੇ ਵਿੱਚ ਜੀਰੇ ਨੂੰ ਵੱਖ-ਵੱਖ ਢੰਗ ਦੇ ਨਾਲ ਵਰਤਿਆ ਜਾਂਦਾ ਹੈ ਅਲੱਗ-ਅਲੱਗ ਹੈਲਥ ਇਸ਼ੂਜ਼ ਉੱਪਰ ਕੰਮ ਕਰਨ ਦੇ ਲਈ। ਸੋ ਅੱਜ ਮੈਂ ਤੁਹਾਨੂੰ ਜੀਰੇ ਦੇ ਫਾਇਦਿਆਂ ਬਾਰੇ ਹੀ ਦੱਸਣ ਜਾ ਰਹੀ ਹਾਂ ਤੇ ਕਿਵੇਂ ਅਸੀਂ ਜੋ ਹੈ ਛੋਟੇ-ਛੋਟੇ ਢੰਗ ਦੇ ਨਾਲ ਇਸ ਨੂੰ ਇਸਤੇਮਾਲ ਕਰਕੇ ਕਈ ਵੱਡੀਆਂ ਹੈਲਥ ਇਸ਼ੂਜ਼ ਤੋਂ ਜੋ ਹੈ ਛੁਟਕਾਰਾ ਪਾ ਸਕਦੇ ਹਾਂ। ਅਜਿਹੀ ਹੈਲਥ ਇਸ਼ੂਜ਼ ਜਿਸ ਤੋਂ ਅਸੀਂ ਲਗਾਤਾਰ ਬੜੇ ਪਰੇਸ਼ਾਨ ਰਹਿੰਦੇ ਹਾਂ, ਕਈਆਂ ਨੂੰ ਪੇਟ ਉਫਾਰਾ, pet gas, ਭੁੱਖ ਨਾ ਲੱਗਣ ਦੀ ਪ੍ਰੋਬਲਮ ਰਹਿੰਦੀ ਹੈ, acidity ਬਣੀ ਰਹਿੰਦੀ ਹੈ, ਸਿਰ ਦਰਦ ਰਹਿੰਦਾ ਹੈ। ਈਵਨ ਅਗਰ ਆਪਾਂ ਵੱਡੀ ਪ੍ਰੋਬਲਮਸ ਦੀ ਵੀ ਗੱਲ ਕਰ ਲਈਏ, ਜਿਨ੍ਹਾਂ ਨੂੰ sugar ਦੀ ਪ੍ਰੋਬਲਮ ਹੈ, bp ਨੂੰ ਲੈ ਕੇ ਪ੍ਰੋਬਲਮ ਰਹਿੰਦੀ ਹੈ, ਕਈ ਫੀਮੇਲਸ ਨੂੰ, ਲੇਡੀਜ਼ ਨੂੰ ਜੋ ਹੈ ਪੀਰੀਅਡਸ ਪੇਨ ਰਹਿੰਦਾ, ਉੱਥੇ ਵੀ ਕਿਸ ਢੰਗ ਦੇ ਨਾਲ jeera ਤੁਹਾਡੀ ਮਦਦ ਕਰੇਗਾ, ਇਸ ਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਸਭ ਤੋਂ ਪਹਿਲਾਂ ਦੇਖੋ, ਜਿਹੜਾ ਜਦੋਂ ਆਪਾਂ ਜੀਰੇ ਦੀ ਗੱਲ ਕਰਦੇ ਹਾਂ, ਇਸ ਦੀ ਤਸੀਰ ਭਾਵੇਂ ਗਰਮ ਹੁੰਦੀ ਹੈ, ਪਰ ਜਦੋਂ ਅਸੀਂ ਇਸ ਨੂੰ ਸਹੀ ਢੰਗ ਨਾਲ ਵਰਤਦੇ ਹਾਂ ਔਰ ਲਿਮਿਟਿਡ ਮਾਤਰਾ ਵਿੱਚ ਵਰਤਦੇ ਹਾਂ ਤਾਂ ਇਹ ਸਾਡੇ ਬਹੁਤ ਸਾਰੇ ਉਪਯੋਗੀ ਕਾਰਨਾਂ ਵਿੱਚ ਜੋ ਹੈ ਸ਼ਾਮਿਲ ਹੋ ਜਾਂਦਾ ਹੈ, ਜਿੱਥੇ ਸਾਨੂੰ ਬਹੁਤ ਸਾਰੇ ਹੈਲਥ ਇਸ਼ੂਜ਼ ਪਰੇਸ਼ਾਨ ਕਰ ਰਹੇ ਹੁੰਦੇ ਨੇ। ਪਹਿਲਾਂ ਇਹ ਜਾਣ ਲਓ ਕਿ ਆਖਿਰ ਸਾਨੂੰ ਜੀਰੇ ਤੋਂ ਮਿਲਦਾ ਕੀ ਕੁਛ ਹੈ। ਜੀਰੇ ਤੋਂ ਸਾਨੂੰ ਚੰਗੀ ਮਾਤਰਾ ਵਿੱਚ ਐਂਟੀਆਕਸੀਡੈਂਟ ਮਿਲਦੇ ਨੇ ਤੇ ਐਂਟੀਆਕਸੀਡੈਂਟ ਨੈਚੁਰਲ ਵੇ ਦੇ ਵਿੱਚ ਸਾਨੂੰ ਅਗਰ ਮਿਲ ਰਹੇ ਹੋਣ, ਬਾਡੀ ਡਿਟੌਕਸ ਹੋਈ ਰਹਿੰਦੀ ਹੈ, ਟੌਕਸਿਨਸ ਜਿਹੜੇ ਨੇ ਬਾਡੀ ਤੋਂ ਬਾਹਰ ਜਾਂਦੇ ਰਹਿੰਦੇ ਨੇ। ਦੇਖੋ, ਅਗਰ ਸਵਸਥ ਰਹਿਣਾ, ਹੈਲਦੀ ਰਹਿਣਾ ਹੈ ਤਾਂ ਸਾਨੂੰ ਆਪਣੀ ਡਾਈਟ ਵਿੱਚ ਅਜਿਹੀਆਂ ਚੀਜ਼ਾਂ ਜ਼ਰੂਰ ਸ਼ਾਮਿਲ ਕਰਨੀਆਂ ਹੀ ਪੈਣਗੀਆਂ ਜਿਸ ਦੇ ਨਾਲ ਟੌਕਸਿਨਸ, ਫ੍ਰੀ ਰੈਡੀਕਲਸ ਜੋ ਹੈ ਬਾਡੀ ਤੋਂ ਬਾਹਰ ਹੁੰਦੇ ਰਹਿਣ। ਤੇ ਫ੍ਰੀ ਰੈਡੀਕਲਸ ਜਾਂ ਟੌਕਸਿਨਸ ਕਿਹੜੇ ਹੁੰਦੇ ਨੇ? ਦੇਖੋ, ਜਦੋਂ ਅਸੀਂ ਕੋਈ ਵੀ ਚੀਜ਼ ਖਾ ਰਹੇ ਹਾਂ, ਕਿਸੇ ਦੇ ਵਿੱਚ ਪ੍ਰੀਜ਼ਰਵੇਟਿਵਸ ਪਾਏ ਗਏ ਹੁੰਦੇ ਨੇ, ਕੁਝ ਕਲਰਸ ਐਡ ਕੀਤੇ ਗਏ ਹੁੰਦੇ ਨੇ, ਇਹ ਸਾਰੇ ਹੀ ਕਿਤੇ ਨਾ ਕਿਤੇ ਫ੍ਰੀ ਰੈਡੀਕਲਸ ਨੇ। ਜਾਂ ਅਸੀਂ ਪੋਲਿਊਸ਼ਨ ਤੋਂ ਵੀ ਗੱਲ ਕਰ ਲਈਏ, ਅਸੀਂ ਸਾਹ ਲੈ ਰਹੇ ਹਾਂ ਤਦ ਵੀ ਪੋਲਿਊਸ਼ਨ ਸਾਡੇ ਅੰਦਰ ਜਾ ਰਿਹਾ। ਸੋ ਇਹ ਚੀਜ਼ਾਂ ਨੂੰ ਬਾਹਰ ਕਰਨ ਦੇ ਲਈ ਸਾਨੂੰ ਕੁਝ ਨੈਚੁਰਲ ਤਰੀਕੇ ਅਪਣਾਣੇ ਹੀ ਚਾਹੀਦੇ ਨੇ। ਤੇ ਸਾਨੂੰ ਜੀਰੇ ਤੋਂ ਹੋਰ ਕੀ ਕੁਝ ਮਿਲ ਰਿਹਾ? ਸਾਨੂੰ ਆਇਰਨ ਮਿਲ ਰਿਹਾ, ਇਸ ਤੋਂ ਵਿਟਾਮਿਨ ਈ ਵੀ ਮਿਲਦਾ ਹੈ, ਕੈਲਸ਼ੀਅਮ ਮਿਲ ਜਾਂਦਾ ਹੈ, ਪ੍ਰੋਟੀਨ ਮਿਲਦਾ ਹੈ, ਫਾਈਬਰ ਮਿਲਦਾ ਹੈ, ਢੇਰ ਸਾਰੇ ਫਾਇਦੇ ਨੇ। ਤਾਂ ਤੁਸੀਂ ਸਮਝੋ ਕਿ ਅਗਰ ਅਸੀਂ ਸਵੇਰੇ ਖਾਲੀ ਪੇਟ ਅਗਰ jeera ਵਾਟਰ ਪੀਂਦੇ ਆ ਤਾਂ ਸਾਨੂੰ ਕਿੰਨੇ ਸਾਰੇ ਵਿਟਾਮਿਨਸ ਔਰ ਮਿਨਰਲਸ ਆ ਮਿਲ ਰਹੇ ਨੇ, ਫਾਈਬਰ ਮਿਲ ਰਿਹਾ ਹੈ ਔਰ ਨਾਲ ਦੀ ਨਾਲ ਐਂਟੀਆਕਸੀਡੈਂਟ ਜਿਹੜੇ ਮਿਲ ਰਹੇ ਨੇ, ਤਾਂ ਸਾਡੀ ਦਿਨ ਦੀ ਸ਼ੁਰੂਆਤ ਕਿੰਨੀ ਅੱਛੀ ਹੈ, ਸਾਡੀ ਬਾਡੀ ਵੀ ਸਾਡੇ ਤੋਂ ਖੁਸ਼ ਰਹਿਣ ਹੀ ਵਾਲੀ ਹੈ। ਸੋ ਐਂਟੀ ਇਨਫਲੇਮੇਟਰੀ ਹੈ, ਬਾਡੀ ਵਿੱਚ ਕਿਤੇ ਵੀ ਕਿਸੇ ਤਰ੍ਹਾਂ ਦੀ ਸੋਜਿਸ਼ ਹੋ ਗਈ ਹੈ, ਸਾਨੂੰ ਕਿਤੇ ਦਰਦ ਰਹਿੰਦੀ ਹੈ, ਖਾਸ ਤੌਰ ਤੇ ਅਗਰ ਆਪਾਂ ਗੱਲ ਕਰੀਏ ਜਿਨ੍ਹਾਂ ਨੂੰ ਬਾਡੀ ਪੇਨ ਅਕਸਰ ਰਹਿੰਦਾ ਹੈ ਜਾਂ ਜਿਨ੍ਹਾਂ ਨੂੰ ਜੁਆਇੰਟਸ ਪੇਨ ਦੀ ਪ੍ਰੋਬਲਮ ਰਹਿੰਦੀ ਹੈ, ਗੋਡਿਆਂ ਵਿੱਚ ਦਰਦ ਹੈ, ਜੋੜਾਂ ਵਿੱਚ ਦਰਦ ਹੈ, ਉਹਨਾਂ ਦੇ ਲਈ ਵੀ jeera ਵਰਦਾਨ ਤੋਂ ਘੱਟ ਨਹੀਂ ਹੈ, ਅਸੀਂ ਇੱਥੇ ਜ਼ਰੂਰ ਕਹਿ ਸਕਦੇ ਹਾਂ। ਸੋ jeera jeera ਵਾਟਰ ਜਾਂ ਜੀਰੇ ਨੂੰ ਅਸੀਂ ਕਿਸੇ ਵੀ ਢੰਗ ਦੇ ਨਾਲ ਅਗਰ ਆਪਣੀ ਡਾਈਟ ਵਿੱਚ ਸ਼ਾਮਿਲ ਕਰਦੇ ਹਾਂ ਤਾਂ ਇਹ ਸਾਡੇ ਲਈ ਸਿਹਤਮੰਦ ਰਹਿਣ ਹੀ ਵਾਲਾ ਹੈ। ਪਰ ਇੱਥੇ ਜ਼ਰੂਰ ਯਾਦ ਰੱਖੋ, ਜਦੋਂ ਅਸੀਂ ਸੋਚਦੇ ਹਾਂ ਕਿ ਤੜਕੇ ਦੇ ਵਿੱਚ ਅਸੀਂ ਡੇਲੀ jeera ਪਾ ਰਹੇ ਹਾਂ ਤਾਂ ਉਹ ਦੇਖੋ ਥੋੜਾ ਜਿਹਾ ਅਸੀਂ jeera ਇੱਕ ਚਮਚ ਤੋਂ ਘੱਟ ਵੀ ਅਗਰ jeera ਪਾ ਰਹੇ ਹਾਂ, ਕਿੰਨੇ ਚਾਰ ਪੰਜ ਜਣਿਆਂ ਲਈ ਸਬਜ਼ੀ ਬਣ ਰਹੀ ਹੈ, ਉਹ ਇੰਨੇ ਜਣਿਆਂ ਵਿੱਚ ਡਿਵਾਈਡ ਹੋ ਜਾਂਦਾ ਹੈ, ਤਾਂ ਉਹ ਇੱਕ ਪਰਸਨ ਦੇ ਉੱਪਰ ਜੋ ਹੈ ਕੰਮ ਨਹੀਂ ਕਰ ਪਾਉਂਦਾ, ਉਹ ਇੱਕ ਸਵਾਦ ਦੇ ਤੌਰ ਤੇ ਰਹਿ ਜਾਂਦਾ ਹੈ। ਪਰ ਜਦੋਂ ਤੁਸੀਂ ਉਸਨੂੰ ਆਪਣੇ ਕੋਈ ਹੈਲਥ ਇਸ਼ੂ ਦੇ ਲਈ ਵਰਤਣਾ ਹੈ ਤਾਂ ਤੁਹਾਨੂੰ ਉਸ ਦੇ ਲਈ ਪ੍ਰੋਪਰ ਸਹੀ ਮਾਤਰਾ ਵਿੱਚ ਜੀਰੇ ਨੂੰ ਵਰਤਣਾ ਹੀ ਪਏਗਾ। ਸੋ ਅੱਗੋਂ ਮੈਂ ਗੱਲ ਕਰਾਂ, ਜਿਨ੍ਹਾਂ ਨੂੰ ਪੇਟ ਦਰਦ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਲਈ ਵੀ jeera ਬਹੁਤ ਜ਼ਿਆਦਾ ਉਪਯੋਗੀ ਹੈ। ਕਿਵੇਂ ਵਰਤਣਾ ਹੈ, ਅਲੱਗ-ਅਲੱਗ ਤਰੀਕੇ ਮੈਂ ਥੋੜੇ ਤੁਹਾਨੂੰ ਜ਼ਰੂਰ ਦੱਸਾਂਗੀ, ਪਰ ਪਹਿਲਾਂ ਇਹ ਸਮਝ ਲਓ ਹੋਰ ਕਿਹੜੇ-ਕਿਹੜੇ ਹੈਲਥ ਇਸ਼ੂਜ਼ ਦੇ ਵਿੱਚ jeera ਜੋ ਹੈ ਤੁਹਾਡੀ ਮਦਦ ਕਰਨ ਜਾ ਰਿਹਾ ਹੈ। ਦੇਖੋ, ਜਿਨ੍ਹਾਂ ਨੂੰ ਡਿਪਰੈਸ਼ਨ ਜਾਂ ਚਿੰਤਾ ਥੋੜੀ ਬਣੀ ਰਹਿੰਦੀ ਹੈ, ਬੜੀ ਟੈਨਸ਼ਨ ਹੋ ਜਾਂਦੀ ਹੈ ਛੋਟੀ-ਛੋਟੀ ਗੱਲ ਤੇ, ਉਹਨਾਂ ਦੇ ਲਈ ਵੀ jeera ਬਹੁਤ ਹੀ ਜ਼ਿਆਦਾ ਉਪਯੋਗੀ ਰਹਿਣ ਵਾਲਾ ਹੈ। ਜਿਨ੍ਹਾਂ ਨੂੰ sugar ਦੀ ਪ੍ਰੋਬਲਮ ਹੈ, ਉਹਨਾਂ ਲਈ ਵੀ jeera ਬਹੁਤ ਅੱਛਾ। ਪਰ ਹਾਂ, ਜਿਨ੍ਹਾਂ ਦੀ sugar ਲੈਵਲ ਕਈ ਵਾਰੀ ਡਾਊਨ ਚਲੀ ਜਾਂਦੀ ਹੈ, ਉਹਨਾਂ ਨੂੰ ਜੀਰੇ ਦਾ ਉਪਯੋਗ ਘੱਟ ਕਰਨਾ ਚਾਹੀਦਾ, ਕਿਉਂਕਿ ਅਗਰ ਤੁਸੀਂ ਜ਼ਿਆਦਾ ਜੀਰੇ ਦਾ ਉਪਯੋਗ ਕਰਦੇ ਹੋ ਤਾਂ ਇਸ ਦੇ ਨਾਲ ਜੋ ਹੈ ਬਲੱਡ sugar ਲੈਵਲ ਕਈ ਵਾਰੀ ਲੋ ਵੀ ਹੋ ਜਾਂਦਾ ਹੈ। ਸੋ ਇਹ ਜਿਨ੍ਹਾਂ ਦੀ sugar ਦੀ ਪ੍ਰੋਬਲਮ ਹੈ, ਉਹਨਾਂ ਨੂੰ ਆਪਣੀ sugar ਤਾਂ ਵੈਸੇ ਵੀ ਰੈਗੂਲਰ ਚੈੱਕ ਜ਼ਰੂਰ ਕਰਦੇ ਰਹਿਣਾ ਚਾਹੀਦਾ ਤੇ ਉਸ ਦੇ ਹਿਸਾਬ ਨਾਲ ਹੀ ਆਪਣੀ ਡਾਈਟ ਦੇ ਉੱਪਰ ਫੋਕਸ ਕਰਨਾ ਚਾਹੀਦਾ ਹੈ। ਜਿਨ੍ਹਾਂ ਨੂੰ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਕੋਲੇਸਟ੍ਰੋਲ ਤੁਹਾਡਾ ਅਗਰ ਵਧਿਆ ਹੋਇਆ ਹੈ ਤਾਂ ਤੁਹਾਡੇ ਕੋਲੇਸਟ੍ਰੋਲ ਲੈਵਲ ਨੂੰ ਕੰਟਰੋਲ ਕਰਨ ਦੇ ਵਿੱਚ ਵੀ, ਜਿਹੜਾ ਬੈਡ ਕੋਲੇਸਟ੍ਰੋਲ ਵੱਧ ਗਿਆ ਹੁੰਦਾ ਹੈ ਉਸ ਨੂੰ ਘਟਾਉਣ ਦੇ ਵਿੱਚ ਵੀ jeera ਤੁਹਾਡੀ ਮਦਦ ਜ਼ਰੂਰ ਕਰੇਗਾ। weight loss ਦੇ ਲਈ ਤਾਂ ਅਸੀਂ ਸਾਰੇ ਜਾਣਦੇ ਹੀ ਹਾਂ, weight loss ਦੇ ਲਈ ਵੀ jeera ਵਾਟਰ ਨੂੰ ਬਹੁਤ ਵਧੀਆ ਇੱਕ ਨੈਚੁਰਲ ਤਰੀਕਾ ਮੰਨਿਆ ਜਾਂਦਾ ਹੈ ਔਰ ਸੋ ਕਈ ਲੋਕਾਂ ਨੇ ਜੋ ਹੈ jeera ਵਾਟਰ ਦੇ ਨਾਲ ਹੀ ਆਪਣਾ weight ਘਟਾਇਆ ਹੈ। ਪਰ ਗੱਲ ਉੱਥੇ ਹੀ ਹੁੰਦੀ ਹੈ ਕਿ ਇਕੱਲਾ ਇੱਕ jeera ਵਾਟਰ ਕੁਝ ਨਹੀਂ ਕਰੇਗਾ। ਅਗਰ ਤੁਸੀਂ weight loss ਕਰਨਾ ਹੈ ਤਾਂ ਤੁਹਾਨੂੰ ਨਾਲ ਨਾਲ ਜੋ ਹੈ ਆਪਣੀ ਡਾਈਟ ਤੇ ਫੋਕਸ ਵੀ ਕਰਨਾ ਪਏਗਾ। ਇਹ ਨਹੀਂ ਕਿ ਅਸੀਂ jeera ਵਾਟਰ ਪੀਤਾ ਔਰ ਅਸੀਂ ਪੂਰਾ ਦਿਨ ਸਭ ਕੁਝ ਫਰਾਈ ਵੀ ਖਾ ਰਹੇ ਹਾਂ, ਮਿੱਠੀਆਂ ਚੀਜ਼ਾਂ ਵੀ ਖਾ ਰਹੇ ਹਾਂ ਔਰ ਅਸੀਂ ਉਮੀਦ ਸਿਰਫ ਕਰ ਰਹੇ ਹਾਂ ਜਿਹੜਾ ਅਸੀਂ ਸਵੇਰੇ jeera ਵਾਟਰ ਪੀ ਲਿਆ ਕਿ ਇਹ ਸਾਨੂੰ ਹੁਣ ਪਤਲਾ ਕਰ ਦੇ। ਸੋ ਪਤਲੇ ਹੋਣ ਨੂੰ ਲੈ ਕੇ ਤਾਂ ਮੈਂ ਢੇਰੋਂ ਵੀਡੀਓ ਬਣਾਈਆਂ ਹੋਈਆਂ, ਤੁਸੀਂ ਮੇਰੇ YouTube channel ਤੇ ਜਾਂ Facebook page ਤੇ ਵੀ ਜ਼ਰੂਰ ਦੇਖ ਸਕਦੇ ਹੋ, ਕਿਉਂਕਿ ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਕਿ ਅਲੱਗ-ਅਲੱਗ ਢੰਗ ਦੇ ਨਾਲ ਹਰ ਇੱਕ ਪੁਆਇੰਟ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂ ਜੋ ਸਾਨੂੰ ਫਿਟ ਰੱਖਣ ਦੇ ਵਿੱਚ ਜਾਂ ਪਤਲਾ ਰੱਖਣ ਦੇ ਵਿੱਚ ਮਦਦ ਕਰ ਸਕੇ, ਸਾਡੀ ਈਟਿੰਗ ਹੈਬਿਟਸ ਨੂੰ ਜੋ ਹੈ ਸੁਧਾਰ ਸਕੇ। ਸੋ jeera ਵਰਤਣ ਦੀ ਹੁਣ ਆਪਾਂ ਗੱਲ ਕਰਦੇ ਹਾਂ, jeera ਕਿਸ ਢੰਗ ਨਾਲ ਅਸੀਂ ਵਰਤੀਏ ਕਿ ਸਾਡੇ ਲਈ ਬਹੁਤ ਉਪਯੋਗੀ ਰਹੇ। ਦੇਖੋ, ਜੇਕਰ ਤੁਸੀਂ ਚਾਹ ਪੀਂਦੇ ਹੋ ਤਾਂ ਜੀਰੇ ਵਾਲੀ ਚਾਹ ਤੁਸੀਂ ਬਣਾ ਸਕਦੇ ਹੋ। ਚਾਹ ਬਣਾ ਰਹੇ ਹੋ, ਪਾਣੀ ਲੈਣਾ, ਪਾਣੀ ਦੇ ਵਿੱਚ ਤੁਸੀਂ ਅੱਧਾ ਚਮਚ jeera ਪਾ ਕੇ ਉਸਨੂੰ ਅੱਛੀ ਤਰ੍ਹਾਂ ਉਬਾਲ ਲਓ ਔਰ ਤੁਸੀਂ ਇਹ ਜੋ ਹੈ jeera ਹੌਟ ਵਾਟਰ ਬਣ ਗਿਆ, ਇਸ ਨੂੰ ਵੀ ਪੀ ਸਕਦੇ ਹੋ। ਅਗਰ ਤੁਸੀਂ ਚਾਹ ਦੇ ਵਿੱਚ ਵੀ ਚਾਹ, ਦੁੱਧ ਵਾਲੀ ਚਾਹ ਵੀ ਬਣਾ ਰਹੇ ਹੋ, ਉਸ ਦੇ ਵਿੱਚ ਵੀ jeera boil ਕਰਕੇ ਨਾਲ ਇਹ ਵਾਲੀ ਚਾਹ ਪੀ ਸਕਦੇ ਹੋ, ਬਹੁਤ ਅੱਛਾ ਤੁਹਾਡੇ ਲਈ ਰਹਿਣ ਵਾਲਾ। ਔਰ ਸਭ ਤੋਂ ਵੈਸੇ ਬੈਸਟ ਸਮਾਂ ਹੁੰਦਾ ਹੈ ਸਵੇਰੇ ਖਾਲੀ ਪੇਟ ਜਦੋਂ ਤੁਸੀਂ jeera ਵਾਟਰ ਪੀਂਦੇ ਹੋ। ਉਸ ਦੇ ਲਈ ਤੁਸੀਂ ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚ jeera ਭਿਉਂ ਕੇ ਰੱਖ ਦੇਣਾ ਹੈ ਔਰ ਸਵੇਰੇ ਇਸ ਨੂੰ ਛਾਣ ਕੇ, ਚਾਹੇ ਕਿ ਉਬਾਲ ਲਓ ਜਾਂ ਨਹੀਂ ਉਬਾਲਣਾ ਤਾਂ ਵੈਸੇ ਵੀ ਇਸ ਨੂੰ ਛਾਣ ਕੇ ਇਹ ਪਾਣੀ ਪੀ ਲੋਗੇ, ਤੁਹਾਡੀ ਬਾਡੀ ਜੋ ਹੈ ਸਵੇਰੇ ਹੀ ਡਿਟੌਕਸ ਹੋ ਜਾਏਗੀ ਔਰ ਤੁਹਾਨੂੰ ਖੁਦ ਪਹਿਲੇ ਦਿਨ ਤੋਂ ਹੀ ਫਰਕ ਜ਼ਰੂਰ ਮਹਿਸੂਸ ਹੋਏਗਾ। ਜਿਨ੍ਹਾਂ ਨੂੰ ਉਫਾਰਾਪਨ ਰਹਿੰਦਾ ਹੈ, ਉਹ ਦਿਨ ਦੇ ਵਿੱਚ ਵੀ ਜੋ ਹੈ jeera ਜਿਹੜਾ ਭੁੰਨ ਕੇ ਤੁਸੀਂ ਰੱਖ ਕੇ, ਭੁੰਨ ਕੇ ਪੀਸ ਕੇ ਰੱਖ ਲਓ, ਇਸ ਦਾ ਪਾਊਡਰ ਜਿਹੜਾ ਬਣ ਜਾਏਗਾ, ਤਾਂ ਤੁਸੀਂ ਕੋਈ ਵੀ ਸਬਜ਼ੀ ਖਾ ਰਹੇ ਹੋ ਉਸਦੇ ਉੱਪਰ ਛਿੜਕ ਸਕਦੇ ਹੋ ਪਾਊਡਰ, ਜਾਂ ਫਿਰ ਤੁਸੀਂ ਜਿਵੇਂ ਦਹੀਂ ਖਾਣਾ ਹੈ, ਉਸ ਦੇ ਉੱਪਰ ਇਹ ਪਾ ਦਿਓ, ਜਾਂ ਤੁਸੀਂ ਅਗਰ ਲੱਸੀ ਪੀਣ ਦੇ ਸ਼ੌਕੀਨ ਹੋ, ਲੱਸੀ ਦੇ ਉੱਪਰ ਵੀ ਤੁਸੀਂ ਇਹ ਭੁੰਨਿਆ ਹੋਇਆ jeera ਪੀਸ ਕੇ ਜਿਹੜਾ ਪਾਊਡਰ ਬਣਾਇਆ ਹੈ ਉਸ ਦੇ ਉੱਪਰ ਛਿੜਕ ਕੇ ਪੀਓ। ਲੱਸੀ ਦਾ ਟੇਸਟ ਵੀ ਦੁੱਗਣਾ ਹੋ ਜਾਏਗਾ ਔਰ ਇੰਨਾ ਜ਼ਿਆਦਾ ਡਾਈਜੈਸਟਿਵ ਹੋ ਜਾਏਗਾ, ਤੁਹਾਨੂੰ ਖੁਦ ਫੀਲ ਹੋਏਗਾ ਕਿ ਜਿਹੜਾ ਉਫਾਰਾਪਨ ਸੀ, acidity ਸੀ ਪੇਟ ਵਿੱਚ, ਕਿਉਂਕਿ ਅਸੀਂ ਗਰਮੀਆਂ ਵਿੱਚ ਦੇਖਦੇ ਹਾਂ, ਅਸੀਂ ਪਿਆਸ ਲੱਗਦੀ ਹੈ, ਪਾਣੀ ਜ਼ਿਆਦਾ ਪੀ ਲੈਂਦੇ ਹਾਂ, ਖਾਣਾ ਖਾਣ ਤੋਂ ਇੱਕਦਮ ਬਾਅਦ ਵੀ ਜਾਂ ਪਹਿਲਾਂ ਵੀ ਪਾਣੀ ਜ਼ਿਆਦਾ ਪੀਤਾ ਜਾਂਦਾ, ਤਾਂ ਪੇਟ ਭਰਿਆ ਭਰਿਆ ਔਰ ਪੇਟ ਭਾਰਾ ਜੋ ਹੈ ਬਹੁਤ ਹੋਇਆ ਰਹਿੰਦਾ। ਤਾਂ ਉੱਥੇ ਤੁਸੀਂ ਖਾਣਾ ਖਾਣ ਤੋਂ ਬਾਅਦ ਥੋੜੀ ਦੇਰ ਬਾਅਦ ਚਾਹੇ ਜਾਂ ਖਾਣੇ ਦੇ ਜਿਹੜਾ ਅਸੀਂ ਦਹੀਂ ਖਾ ਰਹੇ ਹਾਂ, ਸਬਜ਼ੀ ਖਾ ਰਹੇ ਹਾਂ, ਉਸ ਦੇ ਉੱਪਰ ਤਾਂ ਛਿੜਕ ਕੇ ਖਾ ਹੀ ਸਕਦੇ ਹੋ ਜੀਰੇ ਨੂੰ, ਪਰ ਨਾਲ ਦੀ ਨਾਲ ਅਲੱਗ ਤੋਂ ਅਗਰ ਤੁਸੀਂ ਚਾਹੋ ਤਾਂ ਜ਼ਰੂਰ ਅਗਰ ਕੋਈ ਪਤਲੀ ਜਿਹੀ ਤੁਸੀਂ ਕੱਚੀ ਲੱਸੀ ਬਣਾਈ ਹੈ ਤਾਂ ਉਸ ਦੇ ਉੱਪਰ ਤੁਸੀਂ jeera ਪਾਊਡਰ ਪਾਓ ਔਰ ਇਸ ਨੂੰ ਪੀ ਲਓ ਔਰ ਤੁਸੀਂ ਫਰਕ ਜ਼ਰੂਰ ਦੇਖੋਗੇ। ਸੋ ਦਿਨ ਵਿੱਚ ਦੋ ਤਿੰਨ ਵਾਰ ਇਸ ਤਰੀਕੇ ਨਾਲ ਥੋੜਾ ਥੋੜਾ ਅਗਰ ਤੁਸੀਂ jeera ਪਾਊਡਰ ਯੂਜ਼ ਕਰਦੇ ਹੋ ਤਾਂ ਤੁਹਾਨੂੰ ਢੇਰੋਂ ਫਾਇਦੇ, ਇਸ ਦੇ ਨਾਲ ਤੁਹਾਡਾ ਡਾਈਜੈਸ਼ਨ ਬਿਲਕੁਲ ਹੀ ਸੈੱਟ ਰਹਿਣ ਵਾਲਾ ਹੈ। ਫਿਰ ਤੋਂ ਕਹੂੰਗੀ, ਜਿਨ੍ਹਾਂ ਨੂੰ ਪੇਟ ਉਫਾਰਾ, pet gas ਔਰ ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਜਾਂ ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ, ਤਾਂ ਉਹ ਤਾਂ ਜ਼ਰੂਰ ਜਿਹੜਾ ਰਾਤ ਨੂੰ ਆਪਾਂ jeera ਭਿਗੋ ਕੇ ਰੱਖਿਆ ਸੀ ਉਹ ਪਾਣੀ ਪੀਣ, ਤੇ ਉਹ ਜਿਹੜਾ jeera ਵੀ ਹੈ ਉਸਨੂੰ ਵੀ ਤੁਸੀਂ ਅਗਰ ਚਬਾ ਚਬਾ ਕੇ ਖਾ ਲੋਗੇ ਤਾਂ ਤੁਹਾਨੂੰ ਫਾਈਬਰ ਵੀ ਇਸ ਦੇ ਨਾਲ ਮਿਲ ਜਾਏਗਾ, ਜਿਸ ਦੇ ਨਾਲ ਜਿਹੜੀ ਤੁਹਾਡੀ ਕਨਸਟੀਪੇਸ਼ਨ ਦੀ ਪ੍ਰੋਬਲਮ ਹੈ ਉਸ ਤੋਂ ਵੀ ਤੁਹਾਨੂੰ ਛੁਟਕਾਰਾ ਜ਼ਰੂਰ ਮਿਲਣ ਵਾਲਾ। ਇੱਕ ਮੈਂ ਤੁਹਾਨੂੰ ਜ਼ਰੂਰ ਹੋਰ ਦੱਸੂੰਗੀ ਜੋ ਤੁਸੀਂ ਬਣਾ ਕੇ ਰੱਖ ਸਕਦੇ ਹੋ। ਉਸ ਦੇ ਲਈ ਪੰਜਾਹ ਗ੍ਰਾਮ ਤੁਸੀਂ jeera ਲੈਣਾ ਹੈ, ਇਸ ਨੂੰ ਤੁਸੀਂ ਭੁੰਨ ਲਓ, ਉਸ ਦੇ ਵਿੱਚ ਪੰਜ ਗ੍ਰਾਮ ਤੁਸੀਂ ਹਿੰਗ ਪਾ ਲੈਣੀ ਹੈ ਔਰ ਪੰਜ ਗ੍ਰਾਮ ਹੀ ਤੁਸੀਂ ਇਸ ਦੇ ਵਿੱਚ ਕਾਲਾ ਨਮਕ ਪਾਣਾ ਹੈ। ਜਿਹੜਾ ਇਹ ਤਿੰਨਾਂ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਰੱਖ ਲਓ, ਇਹ ਬਹੁਤ ਹੀ ਜ਼ਿਆਦਾ ਡਾਈਜੈਸਟੇਬਲ ਤੁਹਾਡੇ ਲਈ ਰਹਿਣ ਵਾਲਾ ਹੈ। ਤੇ ਇਹ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਦਹੀਂ, ਲੱਸੀ, ਕਿਸੇ ਵੀ ਚੀਜ਼ ਵਿੱਚ ਘੋਲ ਕੇ ਤੁਸੀਂ ਥੋੜਾ ਥੋੜਾ ਆਪਣੇ ਸਵਾਦ ਦੇ ਅਨੁਸਾਰ ਥੋੜੀ ਥੋੜੀ ਦੇਰ ਬਾਅਦ ਪੀਂਦੇ ਰਹੋ, ਆਪਣੇ ਖਾਣੇ ਦੇ ਨਾਲ ਚਾਹੇ ਸਿਰਫ ਐਡ ਕਰਦੇ ਰਹੋ, ਤਾਂ ਤੁਹਾਨੂੰ ਇਸ ਦੇ ਨਾਲ ਢੇਰ ਸਾਰੇ ਫਾਇਦੇ ਜ਼ਰੂਰ ਮਿਲਣ ਵਾਲੇ ਨੇ। ਸੋ ਜਿਨ੍ਹਾਂ ਨੂੰ ਯੂਰਿਕ ਐਸਿਡ ਦੀ ਕੋਈ ਪ੍ਰੋਬਲਮ ਰਹਿੰਦੀ ਹੈ, ਉੱਥੇ ਵੀ ਇਹ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਦੇਣ ਵਾਲਾ ਹੈ jeera. ਜਿਨ੍ਹਾਂ ਨੂੰ ਯੂਰਿਨ ਇਨਫੈਕਸ਼ਨ ਦੀ ਪ੍ਰੋਬਲਮ ਹੈ ਜਾਂ ਫਿਰ ਜਿਨ੍ਹਾਂ ਨੂੰ ਯੂਰਿਨ ਜੋ ਹੈ ਰੁਕ ਰੁਕ ਕੇ ਆਉਂਦਾ ਹੈ ਜਾਂ ਯੂਰਿਨ ਨੂੰ ਲੈ ਕੇ ਕੋਈ ਵੀ ਪ੍ਰੋਬਲਮ ਹੈ, ਉੱਥੇ ਵੀ ਤੁਹਾਡੀ ਇਹ ਪ੍ਰੋਬਲਮ ਸਿਰਫ ਜੀਰੇ ਨੂੰ ਅਗਰ ਤੁਸੀਂ ਇਸ ਢੰਗ ਦੇ ਨਾਲ ਆਪਣੀ ਲਾਈਫ ਵਿੱਚ ਜਾਂ ਆਪਣੇ ਖਾਣ ਪੀਣ ਦੇ ਰੂਟੀਨ ਵਿੱਚ ਐਡ ਕਰ ਲੈਂਦੇ ਹੋ, jeera ਵਾਟਰ ਹੀ ਅਗਰ ਡੇਲੀ ਤੁਸੀਂ ਪੀਣ ਲੱਗ ਜਾਂਦੇ ਹੋ, ਤਾਂ ਤੁਹਾਡੀ ਯੂਰਿਨ ਨੂੰ ਲੈ ਕੇ ਕੋਈ ਵੀ ਪ੍ਰੋਬਲਮ ਹੈ, ਇਨਫੈਕਸ਼ਨ ਦੀ ਕੋਈ ਪ੍ਰੋਬਲਮ ਹੈ, ਉਹ ਸਭ ਹੀ ਤੁਹਾਡੀਆਂ ਠੀਕ ਹੋਣ ਵਾਲੀਆਂ। ਬਾਡੀ ਡਿਟੌਕਸ ਹੋਏਗੀ ਹੀ, ਤੁਹਾਡਾ bp ਕੰਟਰੋਲ ਇਸ ਦੇ ਨਾਲ ਰਹੇਗਾ, sugar ਵੀ ਕੰਟਰੋਲ ਵਿੱਚ ਰਹੇਗੀ। ਫਿਰ ਤੋਂ ਕਹੂੰਗੀ, ਜਿਨ੍ਹਾਂ ਦੀ sugar ਲੋ ਚਲੀ ਜਾਂਦੀ ਹੈ ਉਹਨਾਂ ਨੂੰ ਸਿਰਫ ਜ਼ਰੂਰ ਧਿਆਨ ਨਾਲ ਜੀਰੇ ਨੂੰ ਵਰਤਣਾ ਚਾਹੀਦਾ ਹੈ, ਕਿਉਂਕਿ ਇਹ sugar ਲੈਵਲ ਨੂੰ ਘਟਾ ਦਿੰਦੇ। ਹਾਂ, ਜਿਨ੍ਹਾਂ ਦੀ sugar ਹਾਈ ਰਹਿੰਦੀ ਹੈ ਉਹਨਾਂ ਦੇ ਲਈ ਤਾਂ ਬਹੁਤ ਹੀ ਅੱਛਾ ਹੈ, ਤੁਸੀਂ ਇਸ ਨੂੰ ਰੈਗੂਲਰ ਯੂਜ਼ ਕਰ ਸਕਦੇ ਹੋ। ਪਰ sugar ਵਾਲਿਆਂ ਨੂੰ ਫਿਰ ਤੋਂ ਕਹੂੰਗੀ, ਲਗਾਤਾਰ ਆਪਣੀ sugar ਜੋ ਹੈ ਤੁਹਾਨੂੰ ਚੈੱਕ ਕਰਦੇ ਰਹਿਣਾ ਚਾਹੀਦਾ ਹੈ। ਚਾਹੇ ਕਿ ਤੁਸੀਂ ਕੋਈ ਹੋਮ ਰੈਮੇਡੀ ਅਪਣਾ ਰਹੇ ਹੋ ਜਾਂ ਨਹੀਂ ਅਪਣਾ ਰਹੇ ਹੋ, ਫਿਰ ਵੀ ਤੁਹਾਨੂੰ ਆਪਣੀ sugar ਦੇ ਉੱਪਰ ਪ੍ਰੋਪਰ ਨਜ਼ਰ ਰੱਖਣੀ ਚਾਹੀਦੀ ਹੈ, ਕਦੋਂ ਹਾਈ ਹੁੰਦੀ ਹੈ sugar ਔਰ ਕਦੋਂ ਲੋ ਹੋ ਜਾਂਦੀ ਹੈ। ਸੋ ਜਦੋਂ ਤੁਸੀਂ ਰੈਗੂਲਰ ਜੀਰੇ ਦਾ ਉਪਯੋਗ ਕਰੋਗੇ, ਤੁਸੀਂ ਦੇਖੋਗੇ ਤੁਹਾਡੀ ਸਕਿਨ ਵੀ ਬਹੁਤ ਅੱਛੀ ਹੋ ਗਈ ਹੈ। ਚਿਹਰੇ ਤੇ ਅਗਰ ਕੋਈ ਵੀ ਛੋਟੇ ਛੋਟੇ ਨਿਸ਼ਾਨ ਸੀ ਉਹ ਆਪਣੇ ਆਪ ਕਲੀਅਰ ਹੋਣੇ ਸ਼ੁਰੂ ਹੋ ਜਾਣਗੇ, ਕਿਉਂਕਿ ਬਾਡੀ ਨੂੰ ਡਿਟੌਕਸ ਕਰ ਦੇਗਾ jeera, ਤਾਂ ਆਟੋਮੈਟਿਕਲੀ ਜਿੰਨੇ ਟੌਕਸਿਨਸ ਨੇ ਉਹ ਦੂਰ ਹੋਣਗੇ, ਸਕਿਨ ਦੀ ਕੋਈ ਵੀ ਇਨਫੈਕਸ਼ਨ ਹੈ ਉਹ ਵੀ ਤੁਹਾਡੀ ਜੋ ਹੈ ਠੀਕ ਹੋ ਜਾਏਗੀ। ਸੋ ਅਖੀਰ ਦੇ ਵਿੱਚ ਐਂਟੀਆਕਸੀਡੈਂਟ ਹੈ ਤਾਂ ਸਾਡੀ ਇਮਿਊਨਿਟੀ ਨੂੰ ਵੀ ਬੂਸਟ ਕਰਦਾ ਹੈ jeera. ਢੇਰ ਸਾਰੇ ਵਿਟਾਮਿਨਸ ਔਰ ਮਿਨਰਲਸ ਇਸ ਤੋਂ ਮਿਲ ਰਹੇ ਨੇ। ਘਰ ਦੇ ਵਿੱਚ ਜਿਹੜੀ ਸਾਡੀ ਚੀਜ਼ਾਂ ਹੁੰਦੀਆਂ ਅਸੀਂ ਕਈ ਵਾਰੀ ਉਹਨਾਂ ਨੂੰ ਐਵੇਂ ਹੀ ਸਮਝਦੇ ਹਾਂ ਕਿ ਪਈਆਂ ਚੀਜ਼ਾਂ ਤਾਂ ਮਸਾਲੇ ਨੇ, ਪਰ ਇਹ ਮਸਾਲੇ ਬਹੁਤ ਉਪਯੋਗੀ ਨੇ। ਆਯੁਰਵੇਦ ਵਿੱਚ ਢੇਰੋਂ ਦਵਾਈਆਂ ਜੋ ਹੈ ਅਜਿਹੇ ਮਸਾਲਿਆਂ ਨੂੰ ਵਰਤ ਕੇ ਹੀ ਬਣਾਈਆਂ ਜਾਂਦੀਆਂ। ਸੋ ਇਸ ਤੋਂ ਵਧੀਆ ਕਿ ਅਸੀਂ ਕੋਈ ਕਈ ਵਾਰੀ ਸਪਲੀਮੈਂਟਸ ਦੇ ਪਿੱਛੇ ਭੱਜਦੇ ਰਹਿੰਦੇ ਹਾਂ, ਐਂਟੀਆਕਸੀਡੈਂਟਸ ਲਈ ਅੱਜਕੱਲ ਮਾਰਕੀਟ ਵਿੱਚ ਢੇਰ ਸਾਰੇ ਸਪਲੀਮੈਂਟਸ ਨੇ, ਤੇ ਉਹੀ ਜੇ ਅਸੀਂ ਘਰ ਦੇ ਵਿੱਚ ਪਈਆਂ ਇਹਨਾਂ ਚੀਜ਼ਾਂ ਨੂੰ ਸਹੀ ਢੰਗ ਦੇ ਨਾਲ ਵਰਤ ਲਵਾਂਗੇ ਤਾਂ ਸਾਡੀ ਬਾਡੀ ਨੂੰ ਢੇਰੋਂ ਫਾਇਦੇ ਮਿਲ ਸਕਦੇ ਨੇ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਕਰਕੇ ਵੀ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰਿਆ ਕਰੋ। ਜਦੋਂ ਮੈਂ ਤੁਹਾਡੇ ਸਾਰਿਆਂ ਦੇ ਮੈਸੇਜ, ਕਮੈਂਟਸ ਪੜ੍ਹਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦਾ ਹੈ। ਆਪਣੇ ਸੁਝਾਅ ਵੀ ਸਾਂਝੇ ਕਰੋ, ਅੱਗੋਂ ਹੋਰ ਕਿਹੜੇ-ਕਿਹੜੇ ਵਿਸ਼ਿਆਂ ਦੇ ਉੱਪਰ, ਕਿਹੜੇ-ਕਿਹੜੇ ਹੈਲਥ ਟੌਪਿਕਸ ਦੇ ਉੱਪਰ ਵੀਡੀਓ ਬਣਾਈ ਜਾਏ ਤਾਂ ਕਿ ਹੋਰ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਵੇਅਰ ਕੀਤਾ ਜਾ ਸਕੇ। ਪੇਜ ਨੂੰ ਹਲੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।